ਮੰਮਾ ਤਾਂ ਸਰਦਾਰ ਹੈ। ਗਾਇਸ ਦੇਖੋ, ਇਹ ਕਰੀ ਜਾਂਦਾ।
ਸਵੇਰ ਸਵੇਰ ਲੜੀ ਜਾਂਦੇ ਹੋ, ਕਿਹੜੀ ਗੱਲੋਂ? ਸਕੂਲ ਜਾਣ ਦਾ ਟਾਈਮ ਆ, ਲੜਦੇ ਹੁੰਦੇ ਆ ਕੋਈ? ਸਾਹਿਬ ਕੀ ਆ?
ਮੇਰਾ ਭਰਾ ਤਾਂ 1 ਰੁਪਏ ਗੁੰਨੂ ਦੀ ਭੈਣ ਦਾ। ਮੇਰੀ ਭੈਣ 1 ਰੁਪਏ, ਉਹ ਨੇਲ ਪਾਲਿਸ਼ ਲਾਉਂਦੀ ਹੈ।
ਆਹ ਦੇਖ ਲਓ, ਚੁੱਪ, ਮੇਰੀ ਗੱਲ ਸੁਣੋ, ਦੋਵੇਂ ਜਾਣੇ ਚੁੱਪ।
1 ਰੁਪਏ ਮੇਰਾ ਭਰਾ ਤੇਰੇ ਮੇਰਾ ਹੈ।
ਹਾਂ ਤੇ ਚੁੱਪ। ਉਹ ਜਿਹੜਾ ਤੁਸੀਂ ਵਲੌਗ ਦੇਖਿਆ ਨਾ ਸਾਰਿਆਂ ਨੇ ਗਾਇਸ, ਕੱਲ੍ਹ ਵਾਲਾ ਇੱਕ ਗਰੁੱਪ ਵਾਲਾ, ਉਹਦੇ ਪਿੱਛੇ ਲੜੀ ਜਾਂਦੇ ਆ। ਹੈਂ?
ਮੇਰਾ ਮੇਰਾ 1 ਰੁਪਿਆ।
ਉਹਦੇ ਚ ਇੱਕ ਗਰੁੱਪ ਨੇ ਲਾਈ ਸੀ ਨੇਲ ਪੇਂਟ, ਤੁਸੀਂ ਸਭ ਨੇ ਦੇਖਿਆ ਹੀ ਆ। ਗੁੰਨੂ ਕਹਿੰਦੀ ਉਹ ਕੁੜੀ ਆ, ਉਹ ਮੇਰਾ ਭੈਣ ਆ। ਸੈਬੂ ਕਹਿੰਦਾ ਉਹ ਮੇਰਾ ਭਰਾ ਗਾ।
ਬਸ ਅਮਾਨਤ ਲਾਉਂਦੀ ਨਹੀਂ ਉਹ ਤਾਂ।
ਅਮਾਨਤ ਵੀ ਲਾਉਂਦੀ ਆ। ਤੂੰ ਕਹਿ ਦੇ ਕਿ ਮੇਰੇ ਤਾਂ ਕਿ ਮੈਂ ਤਾਂ ਬੁਆਏ ਆ, ਮੈਂ ਤਾਂ ਉਹ ਇਕੱਲੇ ਰਹਿਣ, ਕੁੜੀਆਂ ਬਣ ਜਾਣ, ਹਨਾ ਵੀ ਸੈਬੂ ਕੀ ਆ?
ਕੱਲੇ ਰਹਿਣ ਕੁੜੀਆਂ ਬਣਨ, ਕੱਲੇ ਰਹਿ ਕੁੜੀਆਂ ਬਣਨ, ਮੈਂ ਕੱਲੇ ਰਹਿ ਕੁੜੀਆਂ।
ਡਿੱਗ ਜਾਓਗੇ, ਪੈਂਟ ਗੰਦੀ ਹੋ ਜੂਗੀ। ਟਾਈਮ ਬਸ।
ਫਿਰ ਕੀ ਹੈ, ਕਹਿਤਾ ਉਹਨੇ।
ਠੀਕ ਹੈ।
ਚੱਲ ਤੂੰ ਕਹਿ ਦੇ ਹੁਣ। ਚੱਲ ਇਹਦਾ ਭਰਾ ਭਾਈ ਸੈਬੂ ਦਾ ਭਰਾ ਹੋਏ ਇੱਕ ਰੂਪ, ਸੈਬੂ ਉਹਦੇ ਪਿੱਛੇ ਲੜੀ ਜਾਂਦਾ ਵੀ ਉਹ ਮੇਰਾ ਭਰਾ, ਤੇਰੀ ਭੈਣ।
ਮੇਰਾ ਭਰਾ ਵੀ ਇੱਕ ਰੂਪ ਹੈ,
ਹਾਂ, ਫਿਰ ਕੀ ਹੋ ਗਿਆ, ਜਵਾਕ ਨੇ ਨੇਲ ਪੇਂਟ ਲਾ ਲਈ ਤਾਂ ਤੁਸੀਂ ਉਹਨੂੰ ਕੁੜੀ ਬਣਾਤਾ, ਪਤਾ ਲੱਗਦਾ ਤੁਹਾਨੂੰ?
ਮੇਰੀ ਭੈਣ ਦਾ ਗੁੰਨੂ ਨੇ ਬਣਾਇਆ ਉਹਨੂੰ।
ਹਾਂ, ਸੈਬੂ ਵੀ ਲਾਈ ਸਕਦਾ ਨੇਲ ਪੇਂਟ ਤਾਂ।
ਹਾਂ, ਲਾਵਾਂਗੇ, ਇਹਦੀ ਲਿਪਸਟਿਕ ਲਾਵਾਂਗੇ, ਆਈਬ੍ਰੋ ਕਰਾਂਗੇ।
ਤੂੰ ਕੁੱਟ ਖਾਣੀ ਖਾਣੀ ਆ ਹੁਣ।
ਫਿਰ ਬੋਲਦੀ ਕਿਉਂ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਲੌਗ ਆਪੇ ਤੇ ਕਰ ਸਮਾਪਤ ਕਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਹੋ ਗਈ ਸੀਗੀ। ਅੱਜ ਦਾ ਵਲੌਗ ਆਪੇ ਤੇ ਕਰ ਸਮਾਪਤ ਕਰ।
ਕਮਲੀ ਕਮਲੀ ਹੋ ਗਈ, ਕਮਲੀ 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 ਕਮਲੀ। आज का मौसम ਠੰਡਾ ਠੰਡਾ, ਮੀਂਹ ਪੈ ਕੇ ਹਟ ਗਿਆ ਜੀ, ਗਿੱਲੀਆਂ ਗਿੱਲੀਆਂ ਸੜਕਾਂ, ਹਵਾ, ਠੰਡ ਦਾ ਪੈ ਗਿਆ ਫਰਕ। ਆ ਗਈ ਸਾਡੀ ਹੀਰੋਇਨ, ਡਿੱਗ ਜਾਏਗੀ ਚੱਕਰ ਖਾ ਕੇ। ਜਨਾਬ ਜੀ ਬਹਿ ਗਿਆ ਗੱਡੀ 'ਚ। ਇੱਧਰ ਕਊ ਦੇਵਤਾ ਜੀ ਵੀ ਆ ਗਈ।
Hello guys, good morning.
ਬੁੱਲ
ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਠੀਕ ਠਾਕ ਹੋ ਸਾਰੇ? ਹੁਣ ਆਪਣਾ ਸਕੂਲ ਦਾ ਟਾਈਮ ਹੋ ਗਿਆ, ਹੁਣ ਆਪਾਂ ਸਕੂਲ ਜਾਂਦੇ ਹਾਂ ਤੇ ਆ ਕੇ ਮਿਲਦੇ ਤੁਹਾਨੂੰ। ਜਿਹੜਾ ਜਿੰਨਾ 5 ਘੰਟੇ ਜਿਹੜੇ ਅਸੀਂ ਸਕੂਲ ਚ ਲਾਉਂਦੇ ਹਾਂ, ਮੰਮਾ ਦਿਖਾਉਣਗੇ ਕਿ ਘਰੇ ਕੀ ਕੀ ਕਰਦੇ ਆ। ਅਸੀਂ ਫਿਰ ਵਲੌਗ 'ਚ ਦੇਖਾਂਗੇ ਕੀ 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 ਕਰਦੇ ਆ। ਪਾਪਾ ਨੇ ਕਿਹਾ ਹੁਣੇ ਖਾ ਲਓ। Thank you.
ਸੁਬਹ ਸੁਬਹ ਕੌਣ ਖਾਂਦਾ ਹੁੰਦਾ? ਪਾਪਾ।
ਮੈਂ ਤਾਂ ਸਕੂਲ ਲੈ ਕੇ ਜਾਊਂਗੀ।
ਇਹਨੇ ਤਾਂ ਸਹੇਲੀਆਂ ਨੂੰ ਦਿਖਾਉਣੀ ਹੁੰਦੀ ਹੈ। ਬਾਏ।
ਬਾਏ ਮੰਮਾ।
Thank you.
Bye bye, ਸੋਹਣਾ ਸੋਹਣਾ ਪੜ੍ਹ ਕੇ ਆਉਣਾ।
ਠੀਕ ਆ ਮੰਮਾ।
ਪੇਪਰਾਂ 'ਚ ਧਿਆਨ ਦੇ ਦਿਓ, ਜਿਹੜੇ ਸਬਜੈਕਟ ਦਾ ਨਹੀਂ ਬਲੂ ਪ੍ਰਿੰਟ ਲਿਖਾਇਆ ਉਹ ਲਿਖ ਕੇ ਲੈ ਕੇ ਆਉਣਾ।
ਮੰਮਾ ਸਿੱਟ ਦੋਗੇ?
ਲਿਆਓ ਜੀ।
ਖਾ ਵੀ ਲਈ।
ਬਾਏ ਸਾਹਿਬ,
ਬਾਏ।
ਬਾਏ ਮੋਟੇ।
ਪਾਪਾ ਸਕੂਲ ਪਤਾ ਨਹੀਂ ਚੱਲਿਆ।
ਬੋਲਿਆ ਜਾਂਦਾ। ਬਾਏ ਬੋਲੋ, ਬੋਲ ਕੇ ਉੱਚੀ ਕੇ ਬਾਏ ਜਾਣ।
ਬਾਏ।
ਉੱਚੀ ਸੁਣਿਆ ਨਹੀਂ। ਕਿੱਥੇ ਚੱਲੀਏ? ਕੰਮ ਕਰਦੀ ਆ ਰਿੰਕੀ, ਅੱਜ ਫੇਰ ਛੁੱਟੀ ਮਾਰ ਗਈ। ਹਾਂ, ਢੇਰ ਲੱਗਿਆ ਪਿਆ ਭਾਂਡਿਆਂ ਦਾ। ਦੋ ਛੁੱਟੀਆਂ ਮਾਰ ਗਈ ਗਾਇਸ, ਦੋ ਇਕੱਠੀਆਂ। ਘਬਰਾਟੇ ਹੋ ਜਾਂਦੇ ਆ ਜਦੋਂ ਦੋ ਮਾਰ ਜਾਂਦੀ ਆ, ਇੱਕ ਦਾ ਤਾਂ ਸਰ ਜਾਂਦਾ। ਚਲੋ ਜੀ, ਲੱਗੋ ਕੰਮਾਂ ਕਾਰਾਂ ਤੇ। ਅੱਗੇ ਕੰਮਾਂ ਤੇ ਆਪਾਂ ਨੂੰ ਬੰਨ ਲਿਆ ਆਪਾਂ। ਭਾਂਡਿਆਂ ਦਾ ਦੇਖੋ ਢੇਰ, ਟਿਸ਼ੂ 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 ਭਰਿਆ ਪਿਆ ਉੱਤੋਂ ਤੱਕ ਸ਼ੈਂਕ। ਗੈਸ ਆਪਣਾ ਸਾਫ਼ ਕਰਨ ਵਾਲਾ, ਖਾਣਾ ਵਗੈਰਾ ਆਪਣਾ ਹੋ ਗਿਆ ਬਸ। ਹੁਣ ਕਰਦੇ ਹਾਂ ਕਲੀਨਿੰਗ। ਕਲੀਨਿੰਗ ਕਰਕੇ ਫਿਰ ਤੁਹਾਨੂੰ ਮਿਲਦੇ ਆ। ਸਾਰਾ ਖਲਾਰਾ ਚੱਕਦੀ ਆ, ਕੱਪੜੇ ਦੇਖ ਲਓ, ਚਾਦਰਾਂ ਵੀ ਬਦਲੀਆਂ ਅੱਜ, ਬੈੱਡ ਸ਼ੀਟਸ ਵੀ ਬਦਲੀ ਅੱਜ, ਸਾਰੇ ਕੰਮ ਹੀ ਕਰਨ ਵਾਲੇ ਆ। ਬੱਚੇ ਗਏ ਸਕੂਲ ਕਿਉਂਕਿ ਟੂਡੇ is Monday. Monday ਨੂੰ ਕੰਮ ਮੈਨੂੰ ਲੱਗਦਾ ਜ਼ਿਆਦਾ ਹੁੰਦੇ ਆ। ਚਲੋ ਚੱਕ ਲਈਏ ਸਾਰਾ ਕੁਝ, ਫਿਰ ਮਿਲਦੇ ਆ। ਖਲਾਰਾ ਖੁਲਾਰਾ, ਸੋਹਣੀ ਸੋਹਣੀ ਚਾਦਰ ਵਿਛਾ ਲਈਏ। ਦੇਖੋ ਫਰੈਂਡਸ, ਅੱਜ ਆਪਣਾ ਹਾਰਡ ਵਰਕ ਹੋ ਗਿਆ, ਹਾਰਡ ਵਰਕ। ਐਡਾ ਟੋਕਰਾ ਭਰਤਾ ਭਾਂਡਿਆਂ ਦਾ, ਦੇਖੋ ਉੱਤੋਂ ਤੱਕ ਜਮਾ ਖਾਲੀ ਸੀਗਾ। ਕਲੀਨਿੰਗ ਆਪਾਂ ਕਰਤੀ ਆ, ਸੈਲਫ ਸਾਰੀ ਸਾਫ਼ ਹੋ ਗਈ ਆ। ਐਟ ਏ ਟਾਈਮ ਅੱਜ ਦੇਗੀ ਸਾਨੂੰ ਰਿੰਕੀ ਧੋਖਾ। ਤੇ ਹੁਣ ਕਰਾਂਗੇ ਆਪਾਂ ਸਾਰੇ ਕੰਮ।
ਕੰਮ ਵਾਲੀ ਨੇ ਦਿੱਤਾ ਧੋਖਾ।
ਅੱਜ ਮੈਂ ਤੁਹਾਨੂੰ ਦਿਖਾਉਂਗੀ ਮੇਰੇ ਸ਼ਹਿਰ ਦਾ ਰੂਟੀਨ ਤੇ ਮੇਰੀ ਸਫਾਈ ਪਸੰਦ ਆਊਗੀ। ਵੈਸੇ ਮੈਂ ਸਾਰਾ ਕੰਮ ਆਉਂਦਾ ਮੈਨੂੰ, ਉਹ ਗੱਲ ਵੱਖਰੀ ਹੈ ਕਿ ਮੈਂ ਝਾੜੂ ਪੋਚੇ ਕਦੇ ਕਦੇ ਲਾਉਂਦੀ ਆ ਕਿਉਂਕਿ ਮੇਰੀ ਬੈਕ ਦੀ ਪ੍ਰੋਬਲਮ ਰਹਿੰਦੀ ਆ, ਲੱਗਦੇ ਨਹੀਂ ਮੇਰੇ ਤੋਂ। ਕੰਮ ਲੋਕ ਕਰਨ ਨੂੰ ਤਾਂ ਆਪਾਂ ਮਿੰਟ ਲੱਗਦਾ, ਸਕਿੰਟ। ਇਹ ਤੋਂ ਬਾਅਦ ਆਪਾਂ ਚੱਲਦੇ ਆ ਰੂਮ 'ਚ, ਬੈੱਡ ਸ਼ੀਟ ਵਗੈਰਾ ਬਦਲ ਕੇ ਫਿਰ ਲਾਵਾਂਗੇ ਝਾੜੂ, ਫਿਰ ਲਾਵਾਂਗੇ ਪੋਚੇ। ਰੱਬ ਨੇ ਧੁੱਪ ਵੀ ਕੱਢਦਾ ਹੁੰਦਾ। ਕੱਪੜੇ ਵੀ ਸੁੱਕਣੇ ਪਾਈਏ, ਮਸ਼ੀਨ ਚੱਲੀ ਜਾਂਦੀ ਆਪਣੀ ਬਾਹਰ। ਨਾਲ ਨਾਲ ਸਾਰੇ ਕੰਮ ਕਰ ਲੈਣੇ ਅੱਜ ਆਪਾਂ। ਲਓ ਜੀ, ਬੈੱਡ 'ਚੋਂ ਆਪਾਂ ਚਾਦਰ ਕੱਢ ਲਈਏ, ਚਾਦਰ ਵਿਛਾਉਂਦੇ ਅੱਜ, ਨਿਊ ਨਿਊ ਚਾਦਰ ਵਿਛਾਉਂਦੇ ਆ। ਨਾਲ ਨਾਲ ਗਾਣੇ ਸੁਣ ਲਓ। ਓਏ, ਸਰਾਣੇ ਵੀ ਵਿੱਚ ਹੀ ਪੈਕ ਹੋ ਗਏ ਸੀ। ਸੋਹਣੀ ਜਿਹੀ ਚਾਦਰ ਵਿਛਾ ਲਈਏ। ਓਏ, ਬੈੱਡ ਦੇ ਵਿੱਚ ਫਸ ਗਈ।
ਹੂੰ।
ਲੋ ਫਰੈਂਡਸ, ਚਾਦਰ ਆਪਾਂ ਵਿਛਾਤੀ ਆ, ਦੇਖੋ ਘੈਂਟ ਆ ਨਾ। ਜਨਾਬ ਜੀ ਮੈਨੂੰ ਰਜਾਈ ਚੱਕਣ ਨਹੀਂ ਦਿੰਦੇ, ਕਹਿੰਦੇ ਮੈਨੂੰ ਠੰਡ ਲੱਗਦੀ ਹੈ। ਨਹੀਂ ਤਾਂ ਅੱਜ ਮੈਂ ਕਿਹਾ ਸੀ ਅੱਜ ਕੰਬਲ ਵਿਛਾ ਲਾਂਗੇ। ਇੱਕ ਵਾਰ ਸਾਈਡ ਤੇ ਇਕੱਠੀ ਕਰਕੇ ਰੱਖ ਦਿੰਨੇ ਆ, ਜਦੋਂ ਲੈਣੀ ਹੋਈ ਫਿਰ ਲੈ ਲਾਂਗੇ। ਤੇ ਬਾਹਰ ਨਿਕਲੀ ਆਈ ਧੁੱਪ, ਹੁਣ ਪਾਉਣੇ ਆਪਾਂ ਕੱਪੜੇ ਸੁੱਕਣੇ। ਮਸ਼ੀਨ ਆਪਣੀ ਹੋ ਗਈ ਬੰਦ। ਆ ਜਾਓ।
ਰਾਤ ਦੇ 12 ਵਜੇ ਗਏ।
ਹੈਂ। ਬਾਹਰ ਦੇਖ ਬੁੜੀਆਂ ਕੰਮ ਕਰੀ ਜਾਂਦੀਆਂ। ਦੋਵੇਂ।
ਠੀਕ ਹੈ ਬਈ, ਇਹੀ ਕੰਮ ਪਿਆ, ਇੱਕ ਚੀਜ਼ ਕਰ ਲਈ, ਦੂਜੀ ਨਿਬੇੜਤੀ, ਦੂਜੀ ਕਰ ਲਈ।
ਤੇਰੇ ਵਾਲੇ ਚੱਕ ਲਈ
ਧੁੱਪ ਨਿਕਲੀ, ਕੱਪੜੇ ਕੁਪੜੇ ਬਾਹਰ ਪਾਉਣ ਲੱਗ ਗਏ।
ਹੈ।
ਹੋਰ?
ਹੋਰ ਠੀਕ ਹੈ, ਕਿਵੇਂ ਟੋਈ?
ਠੀਕ ਹੈ।
ਸੈੱਟ ਹੈ? ਕੀ ਕਹਿੰਦੀ ਹੈ?
ਆਵਾਜ਼ ਨਹੀਂ ਸੁਣੀ ਨੇਹਾ ਦੀ?
ਸਤਿ ਸ਼੍ਰੀ ਅਕਾਲ ਡਿਪਟੀ ਡੀਓ ਸਾਹਿਬ।
ਉਹ ਮਸ਼ੀਨ ਕੋਲ ਧਰੇ ਸੀ ਬੇਬੇ ਮੈਂ। ਅੱਛਾ, ਲੈ ਤੇਰੇ ਫੋਨ ਤਾਂ ਹਾਂ ਚੜਾ ਦਿੰਦੀ।
ਉਹ ਡਿਪਟੀ ਡੀਓ ਸਾਹਿਬ।
ਫੋਟੋ ਆ ਗਈ ਜੇ।
ਰਿਮੋਟ ਕਿੱਥੇ ਆ ਡੈਡੀ?
ਦੱਸੀ ਨਾ ਕੁਲਦੀਪ ਨੂੰ।
ਮਾਤਾ ਕੋਲੇ ਆ ਪਿਆ। ਬੋਲੋ, ਗੱਲ ਕਰੋ।
ਕੁਲਦੀਪ ਦੇ ਮੈਂ ਕੱਪੜੇ ਤੋਂ।
Video progress bar 41 minutes.
ਕਿੱਦਾਂ ਫਿਰ?
41 seconds of 47 minutes, 13 seconds. Pause.
<laughs> ਬੋਲਦੇ ਨੇ।
ਬੋਲੋ।
ਡੈਡੀ ਨਹੀਂ ਦੇਖ, ਡੈਡੀ ਵੱਲੋਂ ਕਰਿਆ ਕੈਮਰਾ।
ਡੈਡੀ ਕੰਨੀ ਨਹੀਂ ਸੀਗਾ?
ਨਾ, ਤੁਹਾਡੇ ਵੱਲ ਸੀਗਾ।
ਹੁਣ ਕਿੱਧਰ ਆ?
ਲੈ, ਮੈਂ ਤਾਂ ਫਿਰ ਡੈਡੀ ਕੰਨੀ ਕਰੀ ਬੈਠਾ ਕਦੋਂ ਦਾ।
ਹੁਣ ਵੀ ਤੁਹਾਡੇ ਵੱਲ। ਹਾਂਜੀ, ਕਿੱਦਾਂ?
ਹੁਣ ਹੈਗਾ?
ਹਾਂ, ਹੁਣ ਡੈਡੀ ਵੱਲ।
ਨੇਹਾ ਕਹਿੰਦੀ ਮੇਰੀ ਟਿਕਟ ਕਰਾ ਦਿਓ, ਮੈਂ ਆਉਣਾ। ਕਰਾ ਦਈਏ? ਬੋਲ ਕੇ ਦੱਸੋ।
ਦੱਸੋ।
ਮੈਂ
ਟੂਈ ਦਿਖਾਉਣ ਆਉਣੀ ਉਹਨੇ। ਹੈ?
ਹੂੰ।
ਕੀ ਕਰੀ ਜਾਂਦੇ ਹੋ? ਰੋਟੀ ਪਾਣੀ ਖਾ ਲਿਆ?
ਝਾੜੂ ਮਾਰੀ ਜਾਂਦੇ ਆ।
ਖਾ ਲਿਆ ਕਦੋਂ ਦਾ, ਆ ਝਾੜੂ ਮਾਰੀ ਜਾਂਦੀ ਹੈ।
ਸਫਾਈਆਂ ਹੋ ਰਹੀਆਂ।
ਸਫਾਈਆਂ ਹੋ ਰਹੀਆਂ। ਅੱਜ ਕੰਮ ਵਾਲੀ ਆਈ ਨਹੀਂ, ਕੱਲ ਵੀ ਨਹੀਂ ਆਈ,
ਅੱਛਾ ਅੱਛਾ।
ਅੱਜ ਵੀ ਨਹੀਂ ਆਈ। ਕੱਲ ਵਿਆਹ ਵੇਖਦੀ, ਅੱਜ ਢਿੱਡ ਦੁਖਣ ਲਾ ਲਿਆ ਹੁਣ।
ਪਕੌੜੇ ਵਾਲੇ ਖਾ ਲਏ ਉਹਨੇ।
ਚੰਗਾ।
ਚੱਲ ਠੀਕ ਹੈ।
ਹਜੇ ਝਾੜੂ ਹੀ ਨਹੀਂ ਮੁੱਕਿਆ ਤੁਹਾਡਾ।
ਵਿੱਚ ਦੀ ਫੋਨ ਆ ਗਿਆ ਸੀ ਕੈਨੇਡਾ ਤੋਂ ਮੈਨੂੰ, ਤਾਂ ਫਿਰ ਮੈਂ ਗੱਲਾਂ ਕਰਨ ਲੱਗ ਗਿਆ ਸੀ।
ਅੱਛਾ ਜੀ। ਹਾਂ।
ਗੱਲਾਂ ਵੀ ਤਾਂ ਜ਼ਰੂਰੀ ਆ, ਬਾਹਲਾ ਜ਼ਰੂਰੀ ਸੀ।
ਬਾਹਲਾ ਜ਼ਰੂਰੀ ਸੀ ਫੋਨ।
ਮੇਰੇ ਨਨਾਣ ਦਾ ਫੋਨ ਸੀਗਾ।
ਕੀ ਕਹਿੰਦੇ?
ਕੁਛ ਨਹੀਂ, ਠੀਕ ਠਾਕ, ਵਧੀਆ, ਓਕੇ। ਅਸੀਂ ਕਿ ਆ ਜਾ ਹੁਣ, ਇੰਨਾ ਟਾਈਮ ਹੋ ਗਿਆ। ਕਹਿੰਦੀ ਹਜੇ ਨਹੀਂ ਆਉਂਦੀ, ਰੁਕ ਕੇ ਆਉਂਗੀ।
ਇੰਨਾ ਟਾਈਮ ਹੋ ਗਿਆ।
ਹੋਰ
ਉਹਦੀ ਭਾਈ ਢੂਈ ਦੁਖਦੀ ਆ ਉੱਥੇ, ਤਾਂ ਕਰਕੇ ਉਹ ਹਜੇ ਜਾਗਦੀ ਫਿਰਦੀ ਸੀਗੀ। ਫਿਰ ਅਸੀਂ ਫੋਨ ਕਰਕੇ ਹਾਲ ਚਾਲ ਪੁੱਛ ਲਈਦਾ। ਢੂਈ ਦਾ ਫਰਕ ਹੀ ਨਹੀਂ ਪਿਆ। ਦੇਖੋ, ਆਪਾਂ ਇੱਥੇ ਇਲਾਜ ਕਰਾ ਕੇ ਭੇਜਿਆ ਸੀ ਨਾ, ਇੰਨਾ ਫਰਕ ਹੀ ਨਹੀਂ ਪਿਆ।
ਦੱਸਿਓ ਕੋਈ ਹੈ ਟ੍ਰਿਕ ਤਾਂ ਕੈਨੇਡਾ 'ਚ ਫਰਕ ਪੈ ਜੇ। ਸਾਰੇ ਜਾਣੇ ਅਸੀਂ ਤਾਂ ਵੈਸੇ ਥੈਰੇਪੀ ਕਰਾ ਰਹੀ ਹੈ ਉੱਧਰ। ਬਾਕੀ ਦੇਖੋ ਜੋ ਰੱਬ ਨੂੰ ਮਨਜ਼ੂਰ, ਕਿ ਉੱਧਰ ਹੀ ਸੈੱਟ ਹੋਣਾ ਕਿ ਇੰਡੀਆ ਦਾ ਗੇੜਾ ਲੱਗਣਾ।
ਇਹ ਨਹੀਂ ਪਤਾ, ਇਹ ਰੱਬ ਨੂੰ ਪਤਾ।
ਬੱਦਲ ਫੇਰ ਕਰਕੇ ਰੱਬ ਨੇ, ਮੈਂ ਕੱਪੜੇ ਸਾਰੇ ਸੁੱਕਣੇ ਪਾ ਲਏ।
ਜੇ ਨਾ ਪਿਆ ਫਰਕ, ਫਿਰ ਆਪਾਂ ਇੰਡੀਆ ਬੁਲਾ ਲਾਂਗੇ। ਮੌਸਮ ਦੇਖੋ ਕਿੱਡਾ ਘੈਂਟ, ਬੱਦਲ ਕਿੱਡੇ ਘੈਂਟ ਹੋਏ ਪਏ ਆ। ਪੋਚੇ ਲਾਏ ਜਾ ਰਹੇ ਆ ਭਾਈ, ਪੋਚੇ।
ਲਓ ਜੀ, ਆਪਾਂ ਕੰਮ ਨਿਬੇੜ ਲਿਆ ਅੱਜ ਸਾਰਾ। 11:30 ਹੋਏ ਆ। ਹੁਣ ਆਪਾਂ ਨਹਾ ਧੋ ਕੇ ਹੋ ਗਏ ਰੈਡੀ। ਨਹਾ ਤਾਂ ਵੈਸੇ ਮੈਂ ਸੁਬਾਹ ਵੀ ਲਿਆ ਸੀ, ਸੁਬਾਹ ਹੀ ਨਹਾ ਲੈਂਦੇ ਹੁੰਦੇ ਆ। ਹੁਣ ਆਪਾਂ ਹੋ ਰਹੇ ਆ ਰੈਡੀ ਸ਼ੈਡੀ। ਰੈਡੀ ਸ਼ੈਡੀ ਹੋ ਕੇ ਫਿਰ ਆਪਾਂ ਬਹਿ ਜਾਂਗੇ ਰਜਾਈ 'ਚ ਵੜ ਕੇ, ਵਲੌਗ ਦੇਖਾਂਗੇ, ਵਲੌਗ ਕਮੈਂਟ ਕਰਾਂਗੇ, ਤੁਹਾਨੂੰ ਰਿਪਲਾਈ ਕਰਾਂਗੇ। ਜਿਹੜੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਆ, ਇਦਾਂ ਹੀ ਸਾਡੇ ਨਾਲ ਜੁੜੇ ਰਹੋ, ਇਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਜਿਹੜੇ ਨਵੇਂ ਆਏ ਆ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਫਿਰ ਤੁਹਾਨੂੰ ਅੱਗੇ ਦੇ ਪ੍ਰੋਸੈਸ ਨਾਲ।
ਦੂਸਰਾ, ਮੇਰੀ ਸਿਹਤ ਦੇ ਕਰਕੇ ਵੀ ਮੈਂ 23 ਵਿੱਚ ਕਾਫੀ ਤੰਗ ਰਿਹਾ।
ਡੈਡੀ ਨੂੰ ਬ੍ਰੈਡ ਆਪਾਂ ਦੇ ਤੇ ਉਹ ਦੇਖੋ ਬੱਚੇ ਬੈਠੇ ਅੱਜ ਧੁੱਪੇ ਖਾਣ, ਸਕੂਲੋਂ ਆ ਗਏ। ਗੁੰਨੂ ਕਿੱਧਰ ਗਈ? ਸੁੱਕ ਗਈ?
ਪਤਾ ਨਹੀਂ, ਸੁੱਕੂ।
ਸੋ ਸਰ ਨਾ ਇਨਸਾਫੀ ਹੋ ਗਈ ਆਪਦੇ ਘਰੇ ਆਪਦੇ ਨਾਲ ਹੀ।
ਆਜਾ ਸੁਖਜੀਤ,
ਹਾਂ, ਕੌਣ ਆ ਜਾ?
ਆਜਾ ਸੁਖਜੀਤ।
ਸੁਖਜੀਤ ਕੌਣ ਕਹਿੰਦਾ ਮੈਨੂੰ? ਹੈ,
ਥੋੜੀ ਦਾ ਤਾਂ ਸੁਖਜੀਤ
ਤੂੰ ਮੈਨੂੰ ਸੁਖਜੀਤ ਬੁਲਾਇਆ ਕਰੇਂਗਾ ਹੁਣ?
ਨਾ।
ਹੋਰ ਕੀ ਬੁਲਾਇਆ ਕਰੇਂਗਾ ਫੇਰ?
ਮੰਮੀ।
ਸੁਖਜੀਤ ਕਿਉਂ ਕਿਹਾ?
ਸ਼ੁਰੂ ਨਹੀਂ ਕੀਤੇ ਹਜੇ ਤੱਕ। ਦੁੱਧ ਆਪਣਾ ਰੈਡੀ ਆ।
ਆ ਜਾ।
ਮਮਾ
ਇਹ ਅੱਜ ਬਾਹਰ ਬਿਠਾਇਆ ਧੁੱਪੇ, ਮੈਂ ਕਿਹਾ ਧੁੱਪ ਸੇਕ ਲਓ।
ਯਾਰ ਮੇਰੇ ਢੂਈ ਸੇਕ ਗਈ ਹੈ ਨਾ।
ਆਏ 2 ਮਿੰਟ ਤਾਂ ਹੋਏ ਨਹੀਂ ਬੈਠੀ ਨੂੰ, ਹੁਣ ਢੂਈ ਸਿੱਕ ਗਈ। ਧੁੱਪ ਸੇਕਣੀ ਵੀ ਜ਼ਰੂਰੀ ਆ, ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਹੈ, ਪਤਾ ਤੁਹਾਨੂੰ? ਤਾਂ ਹੀ ਢੂਈਆਂ ਦੁਖਦੀਆਂ।
ਵਿਟਾਮਿਨ ਡੀ ਚ ਕਿੰਦਾ?
ਹੱਡੀਆਂ ਵਾਸਤੇ ਹੁੰਦਾ ਉਹ ਵਿਟਾਮਿਨ ਡੀ, ਜੇ ਨਹੀਂ ਮਿਲਦਾ ਤਾਂ ਹੀ ਤਾਂ ਬੂਆ ਦੀ ਢੂਈ ਦੁਖਦੀ ਆ ਹੁਣ।
ਇਹ ਵਿਟਾਮਿਨ ਡੀ ਹੈ।
ਆਹ ਦੁੱਧ।
ਡੈਡੀ ਅੰਦਰ ਖਾਈ ਜਾਂਦੇ ਆ, ਮੰਮੀ ਅੱਜ ਘਰੇ ਹੈ ਨਹੀਂ, ਉਹ ਗਏ ਹੋਏ ਆ ਕਿਤੇ।
ਤੇ
ਤੈਨੂੰ ਪਤਾ ਨੀ ਦਾਦੀ ਹੈ ਨਹੀਂ, ਦਾਦੀ ਗਏ ਹੋਏ ਅੱਜ ਕੰਮ।
ਹਾਂਜੀ, ਕਿੱਥੇ?
ਡੈਡੀ ਨੂੰ ਵੀ ਦੁੱਧ ਦੇਤਾ ਆਪਾਂ। ਤੇ ਆ ਦੇਖ ਲਓ, ਤੁਹਾਨੂੰ ਵੀ ਧੁੱਪ ਲੱਗ ਰਹੀ ਹੈ?
ਆ ਜਾਓ। ਨਹੀਂ,
ਤੁਹਾਨੂੰ ਕਰੋ ਸ਼ੁਰੂ, ਖਾਓ
ਮੈਨੂੰ ਤਾਂ ਵਿਚਾਰੇ ਮਿਲ ਗਏ ਉੱਪਰੋਂ ਹੀ।
ਫਿਰ। ਟੇਸਟੀ ਹੈ।
ਇੱਕ ਮੈਂ ਦੋ ਖਾ ਲਏ ਮੈਂ। ਇਹ
ਆ ਕਿਹੜਾ ਬਹਿਣ ਦਾ ਤਰੀਕਾ ਤੇਰਾ? ਆਹ ਦੋ ਗੁੱਤਾਂ ਵਾਲੀ ਕੁੜੀ ਦਾ।
ਦੋ ਗੁੱਤੜੀ ਹੈਗੀ ਤੋਨੀ ਆ।
ਹੋਰ ਕਿੰਨੀ ਆ?
ਆ ਸਾਹਿਬ ਦਾ ਤੀਜਾ ਬ੍ਰੈਡ
ਆਹ
ਅੱਛਾ ਜੀ,
ਹੈ।
ਕੀ ਡਿੱਗਿਆ ਪਿਆ ਕਿਸੇ ਦਾ ਬਾਹਰ?
ਪਤਾ ਨਹੀਂ ਕਦੋਂ ਦਾ ਡਿੱਗਿਆ ਪਿਆ, ਉੱਡ ਕੇ ਆਇਆ ਕਿਸੇ ਦਾ।
ਦੁੱਧ ਕਿਹੜਾ ਮੇਰਾ?
ਇਹ ਰਹਾ ਆਪਕਾ ਦੁੱਧੂ।
Thank you.
ਇਹ ਰਾ ਮੰਮੀ ਕੋ ਦੁੱਧ, ਇਹ ਰਾ ਗੁੱਲੂ ਕੋ ਦੁੱਧ, ਇਹ ਰਾ ਮੇਰਾ ਦੁੱਧ।
ਮੰਮੀ ਕਾ ਦੁੱਧ,
ਯੈਲੋ ਕੱਪ ਹੈਗਾ ਗੁੰਨੂ ਦਾ, ਫਰੋਜੀ ਸਾਹਿਬ ਦਾ, ਔਰੇਂਜ ਮੇਰਾ ਤੇ ਬਲੈਕ ਜਨਾਬ ਜੀ ਦਾ।
ਮੇਰਾ
ਮੰਮਾ ਕਾ ਦੁੱਧ।
ਖਾਓ ਖਾਓ, ਖਾ ਲਈਏ ਜੀ, ਖਾ ਲਈਏ, ਖਾ ਲਈਏ, ਮਿਲਦੇ ਆ, ਖਾ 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 ਪੀ ਕੇ ਮਿਲਦੇ ਆ।
ਪਾਪਾ ਨੇ ਉਹ ਵੀ ਬਲੈਕ ਪਾਇਆ। ਮੱਖੀ ਨੂੰ ਨਾ ਬਿਠਾਇਆ, ਮੱਖੀ ਨੂੰ।
ਦੇਖੋ ਕੱਪੜੇ ਹੀ ਕੱਪੜੇ, ਕੱਪੜੇ ਹੀ ਕੱਪੜੇ। ਅੱਜ ਮੇਰੇ ਨਾਲ ਕੰਮ ਕੀਤਾ ਸੀ ਨਾ ਗਾਇਸ, ਤੁਹਾਨੂੰ ਦਿਖਾਇਆ ਸੀ ਨਾ, ਇੰਨੇ ਜੁੱਤੇ ਦੇ ਉੱਤੇ।
ਗਾਇਸ, ਥੋੜੇ ਥੱਲੇ ਆ ਮੈਨੂੰ ਥੋੜੇ ਥੱਲੇ ਜਮਾ ਲਾਸਟ ਤੇ ਆ।
ਹਾਂ, ਥੱਲੋਂ ਚੱਕਿਆ ਮੈਂ। ਆ ਲਓ।
ਮੱਖੀਆਂ ਨੂੰ ਨਾ ਆਪ ਖਾਣੇ ਦੇ ਉੱਪਰ ਨਾ ਬਿਠਾ।
ਇਹ ਤਾਂ ਨੂਨ ਵਾਲਾ ਹੋਊਗਾ।
ਮੱਖੀ
ਰੱਖ ਦੋ, ਤੁਸੀਂ ਆਪਦਾ ਖਾਓ, ਇਹਨਾਂ ਨੇ ਮੇਰੇ ਖਾ ਲਏ ਹੋਣੇ।
ਫਿਰ ਆਹ ਮਿਰਚ ਵਾਲਾ ਕਿਉਂ ਚੱਕ ਲਿਆ ਇਹਨੇ? ਥੱਲੋਂ ਹੀ ਚੱਕਿਆ।
ਸਾਹਮਣੇ ਮਿਰਚਾਂ ਦਾ ਖਾਇਆ ਉਹਨੇ ਦੋ।
ਮਿਰਚਾਂ ਪਿੱਛੇ ਲੜੀ ਚਲੋ। ਦੱਸ ਕੀ ਕਹਿੰਦਾ ਸੀ?
ਮੱਖੀਆਂ ਨੂੰ ਨਾ ਆਪਦੇ ਖਾਣੇ ਦੇ ਨਾਲ ਬਿਠਾਇਆ ਕਰੋ, ਉਹ ਕੁਛ ਕਰਕੇ ਜਾਂਦੀ ਆ।
ਮੇਰਾ ਖਾ ਲਓ, ਤਿੰਨ ਖਾ ਲਾਂਗੇ।
ਅੱਛਾ ਜੀ,
ਉਹਨੇ ਜੰਮ ਫਲਾ ਕੇ ਜਾਂਦੀ ਆ। ਚਲੋ ਆਪਾਂ ਚੱਲਦੇ ਦਾਦੂ ਕੋਲ। ਦਾਦੂ ਖਾ ਲੈ ਬ੍ਰੈਡ, ਖਾ ਲੈ। ਹੋਰ ਚਾਹੀਦੇ ਆ? ਦਾਦੂ ਕਹਿੰਦੇ ਨਹੀਂ ਚਾਹੀਦੇ। ਕੀ ਸਟਾਈਲ ਮਾਰਿਆ। ਦਾਦੂ ਕਹਿੰਦੇ ਨਹੀਂ ਚਾਹੀਦੇ।
ਖਾ ਲਏ ਦਾਦੂ ਨੇ?
ਹਾਂਜੀ, ਚਾਹ ਪੀਣ ਲੱਗਿਆ।
ਚਾਹ ਤਾਂ ਦਿੱਤੀ ਨਹੀਂ, ਮੈਂ ਦੁੱਧ ਦਿੱਤਾ, ਆਪਣੇ ਵਾਲਾ ਦੁੱਧ ਹੀ ਦਿੱਤਾ ਅੱਜ ਦਾਦੂ ਨੂੰ।
ਹਾਂ, ਦੁੱਧ।
ਦਾਦੂ ਨੂੰ ਵੀ ਪਿਆਤਾ ਸੀ ਬੋਰਨਵੀਟੇ ਵਾਲਾ ਦੁੱਧ ਭਾਈ ਅੱਜ
ਦਾਦੀ ਵਾਲਾ ਸੇ ਬੋਨ ਬੇਟਾ ਦੁੱਧ ਪਿਲਾ ਦੋ ਦਾਦੂ।
ਦਾਦੂ ਨੂੰ। ਹੋਰ
ਅਰੇ ਯਾਰ, ਪੈਰ ਵੀ ਨਹੀਂ ਦਿੰਦਾ।
ਆ ਦੇਖ ਲਓ ਸੋਲੇ। ਇਹ ਕਿਹੜਾ ਪੈਣ ਦਾ ਤਰੀਕਾ?
ਆ ਜਾ।
ਕਿੱਥੇ ਆ ਜਾ?
ਉੱਤੇ ਥੋੜਾ ਉਹਨੂੰ ਬਕਿਆ ਸੀ ਮੈਂ, ਆ ਜਾ। ਕਹਿੰਦਾ ਮੈਂ 5 ਮਿੰਟਾਂ ਚ ਆਉਣਾ।
ਇਹ ਨਾ ਆਉਂਦਾ ਆਪਦੇ ਆਪ।
ਥੋੜਾ ਜਿਹਾ ਇੱਧਰ ਨੂੰ ਕਰ, ਠੰਡ ਲੱਗਦੀ ਹੈ।
ਹੁਣ ਠੰਡ ਲੱਗਣ ਲੱਗ ਗਈ, ਹਵਾ ਚੱਲ ਪਈ ਹੈ ਨਾ।
ਹੋਰ
ਮੈਂ ਸਭ ਤੈਨੂੰ ਕਹਿ ਕੇ ਆਈ ਆ, ਬੈਗ ਚੱਕ ਲਿਆ, ਆਪਾਂ ਇੱਥੇ ਬਹਿ ਕੇ ਹੋਮਵਰਕ ਨਿਬੇੜ ਦਈਏ। ਜਾ ਭੱਜ ਕੇ,
ਹੋਰ ਬਾਹਲੀ ਧੁੱਪ ਸੀ ਟਿੱਕੀ ਜਾਣ। ਮੈਂ ਕਿਹਾ ਤੁਸੀਂ ਫ੍ਰੀ ਨਹੀਂ, ਮੈਂ ਬਾਹਰ ਆ।
ਵਧੀਆ ਧੁੱਪ ਸੇਕ ਲਓ। ਉਰੇ ਨੂੰ ਕਰ ਲਓ, ਹੁਣ ਤਾਂ ਮਿੰਟ 'ਚ ਚਲੀ ਜਾਣੀ, ਇੱਧਰ ਹੀ ਕਰ ਲਓ, ਫਿਰ ਖਿੱਚਣਾ ਪਊਗਾ।
ਓਕੇ।
ਚਲੋ।
ਧੁੱਪ ਸੇਕਦੇ ਆ ਭਾਈ, ਧੁੱਪ ਆ ਬਿਸਕਿਟ ਉੱਤੇ।
No.
Study time ਹੋ ਗਿਆ ਜੀ, ਸਾਹਿਬ ਦਾ ਸਟੱਡੀ ਟਾਈਮ। ਅੱਜ ਤੇ ਧੁੱਪੇ ਬਹਿ ਕੇ।
No, it not it is.
Okay, ਲਓ ਜੀ, ਵਧਾਈਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ। ਸਾਰੀਆਂ ਵਧਾਈਆਂ।
Thank you, thank you so much. ਮੈਨੂੰ ਪਤਾ ਲੱਗ ਗਿਆ 25K complete ਹੋ ਗਏ।
ਹਾਂ,
Yes, thank you so much ਜੀ ਤੁਹਾਡਾ ਸਾਰਿਆਂ ਦਾ,
25,016 ਹੋ ਗਏ।
ਤੁਹਾਡਾ
ਸਾਬਾਸ ਬਾਸ।
ਸਾਰਿਆਂ ਦਾ। ਦੇਖੋ, ਮੈਂ ਜਦੋਂ ਵੀ ਕੋਈ ਗੁੱਡ ਨਿਊਜ਼ ਆਉਣੀ ਹੁੰਦੀ ਹੈ, ਮੈਂ ਉਦਾਂ ਹੀ ਵਧੀਆ ਚੀਜ਼ ਬਣਾ ਰਹੀ ਹੁੰਦੀ ਹਾਂ ਨਾ, ਮੈਂ ਤੁਹਾਨੂੰ ਪਹਿਲਾਂ ਹੀ ਗੈਸ ਕਰ ਲੈਂਦੀ ਹਾਂ।
ਹੁਣ ਦੇਖਿਆ, ਸੁਬਾਹ ਦਾ ਅਸੀਂ ਦੇਖਿਆ ਨਹੀਂ ਸੀ ਨਾ ਆਪਾਂ।
ਹਾਂ, ਤੇ ਇਸ ਖੁਸ਼ੀ 'ਚ ਅੱਜ ਆਪਾਂ ਬਣਾ ਰਹੇ ਹਾਂ ਤੁਹਾਡਾ ਸਾਰਿਆਂ ਦਾ ਫੇਵਰੇਟ ਪਨੀਰ, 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 ਪਨੀਰ।
ਪਨੀਰ ਭੁਰਜੀ, ਭੁਰਜੀ।
Hello guys.
25K complete,
Huh? Congratulations!
2500 ਹੋ ਗਏ ਆਪਣੇ ਸਬਸਕ੍ਰਾਈਬਰ। 1000 ਕਹਿਣ ਲੱਗਿਆ ਸੀ।
Congratulations.
25,000 ਹੋ ਗਏ ਆਪਣੇ ਸਬਸਕ੍ਰਾਈਬਰ, 25,000, 25K, 25K ਲਿਖਿਆ ਆਇਆ ਕਰੂਗਾ।
ਅੱਛੀ ਕੇ ਹੋਰ ਮਜ਼ਾ ਆ ਗਿਆ।
ਉੱਠ ਜਾ, ਬੇਹੋਸ਼ ਹੋ ਗਿਆ। ਹਜੇ ਹੋਰ ਅੱਗੇ ਜਾਣਾ ਆਪਾਂ।
ਸੱਚੀ ਚਾਹੂਗਾ ਸੀ ਗਏ ਬਖਲੇ ਖਾਣਾ।
ਦੇਖੋ, ਪਹਿਲਾਂ ਰਾਤ ਪਨੀਰ ਬਣਾਉਂਦੇ ਸੀਗੇ, ਫਿਰ ਮਨਾ ਹੋ ਗਿਆ ਨਾ, ਅੱਜ ਬਣਨਾ ਸੀਗਾ। ਗੁੱਡ ਨਿਊਜ਼ ਤੇ ਅੱਛੀ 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 ਚੀਜ਼ਾਂ, ਡਿਸ਼ਿਸ ਬਣਦੀਆਂ ਸਾਡੇ ਘਰੇ। ਪਹਿਲਾਂ ਹੀ ਸੰਕੇਤ ਆ ਜਾਂਦਾ ਮੈਨੂੰ ਰੱਬ ਵੱਲੋਂ, ਅੱਜ ਨਹੀਂ ਅੱਜ ਬਣਾਉਣੀ ਆ। ਅੱਜ ਤਾਂ ਆਪਣੀ ਸਿੱਧੀ ਗੱਲਬਾਤ ਆ ਰੱਬ ਨਾਲ।
ਲਿਖਿਆ ਹੁੰਦਾ ਹੈ।
ਲਿਖਿਆ ਲਿਖਾਇਆ। ਸਾਬੂ, ਕਿਵੇਂ ਬਣਿਆ ਫਿਰ ਪਨੀਰ?
ਅਰੇ ਰੁਕੋ।
ਘੈਂਟ ਮਜ਼ਾ।
ਤੁਹਾਡੇ ਵਾਸਤੇ ਘੈਂਟ ਹੀ ਹੁੰਦਾ,
ਅਰੇ ਰੁਕ ਜਾਓ।
ਚਟਨੀ ਨਾਲ ਖਾ ਕੇ ਦੇਖ। ਹਾਂ,
ਤੁਹਾਡੇ ਵਾਸਤੇ ਤਾਂ ਘੈਂਟ ਹੀ ਹੁੰਦਾ।
ਛੱਡ ਜੋ ਹਜੇ।
ਸਾਹਿਬ ਦਾ ਕੀ ਰਹਿ ਗਿਆ? ਪਿਓ ਪੁੱਤ ਰੋਟੀ ਖਾ ਰਹੇ ਆ ਅੱਜ ਤਾਂ।
ਉੱਥੇ ਚਲਾ ਲਾ, ਉੱਥੇ ਚਲਾ ਲੈਣਾ।
ਪਿਓ ਪੁੱਤ, ਵੱਡਾ ਚੁੰਬਰ ਤੇ ਛੋਟਾ ਚੁੰਬਰ।
Hello.
Hello,
Welcome back guys,
Hello.
welcome back.
welcome back.
Hello. Hello. ਮੰਮਾ ਤਾਂ ਸਰਦਾਰ ਹੈ। ਮੰਮਾ ਤਾਂ ਸਰਦਾਰ ਹੈ।
ਸਬੂ ਆਈ ਕਰੀ।
ਹਾਏ ਓਏ ਰੱਬਾ, ਹਾਏ ਹਾਏ ਓਏ ਰੱਬਾ,
ਉਧਰ ਮੰਮਾ ਕਰਨੀ, ਤੁਸੀਂ ਕਰਿਆ।
ਦੱਸ ਦੋ। ਮੇਰਾ ਬਣਾਇਆ।
ਕਰ ਲੋ ਘੜੇ ਨੂੰ ਗੋਲਾ।
ਕਮੈਂਟ ਕਰਕੇ ਦੱਸੋ ਭਾਈ,
ਹਾਏ ਓਏ ਰੱਬਾ, ਕਰ ਲੋ ਘੜੇ ਨੂੰ ਗੋਲਾ।
ਦੱਸ ਦੋ।
ਕਮੈਂਟ ਕਰਕੇ ਦੱਸੋ ਭਾਈ।
ਇਹ ਸੱਚੀ ਕਮਲੀ ਹੈ ਨਾ?
ਦੱਸੋ।
ਤੁਸੀਂ ਤਾਰੀਫ ਕਰਨ ਲੱਗੇ ਸੀ ਯਾਰ ਇਹਦੀ।
ਅਸੀਂ ਇਹਦੀ ਤਾਰੀਫ ਕਰਨ ਲੱਗੀ ਸੀ, ਇਹਨੇ ਆ ਕੇ ਕਰਤੇ ਘਬਰਾਟੇ।
ਤੁਸੀਂ ਕਹਿੰਦੇ ਹੋਵੋਗੇ ਰੋਜ਼, ਪਰ ਸਿਆਣੀ ਹੈ ਕੁੜੀ ਸਾਡੀ, ਇਸ ਵੇਲੇ ਕਹਿ ਦਿੰਦੀ ਹੈ ਕਿ ਮੈਂ ਰੋਟੀ ਬਣਾਵਾਂ ਮੰਮਾ, ਤੁਸੀਂ ਗਰਮ ਗਰਮ ਖਾ ਲਓ।
ਹਾਂ, ਸਿਆਣੀ ਆ। ਪਿਓ ਪੁੱਤ ਖਾ ਰਿਹਾ ਰੋਟੀ ਤੇ ਗੁੰਨੂ ਮੈਡਮ ਉਹ ਸੀ।
ਪਨੀਰ ਦੀ ਭੁਰਜੀ, ਪਨੀਰ ਦੀ ਭੁਰਜੀ।
ਮੈਂ ਵੀ ਖਾਣ ਲੱਗਦਾ ਬਸ, ਕਹਿੰਦੀ ਤੁਸੀਂ ਖਾ ਲਓ ਗਰਮ ਗਰਮ। ਚਾਅ ਜਿਹਾ ਚੜਿਆ ਹੋਇਆ ਹੁਣ ਇਹਨੂੰ ਰੋਟੀਆਂ ਪਕਾਉਣ ਦਾ।
ਮੈਂ ਵੀ ਗਰਮ ਖਾ ਲਵਾਂ। ਓਏ ਮਿੱਠੂ ਆ ਗਿਆ।
ਆਪੇ ਆਉਂਦੀ ਆ,
ਹਾਂ, ਆਪੇ ਹੀ ਆ ਜਾਂਦੀ ਆ।
ਸਟਾਰਟ ਹੀ ਨਹੀਂ ਕੀਤਾ।
ਚੱਲ ਤੂੰ ਰੋਟੀ ਖਾ ਲਾ।
ਅਸੀਂ ਨਹੀਂ ਕਹਿੰਦੇ।
ਮੰਮੀ ਤਾਂ ਨਾ ਕਹਿੰਦੀ ਆ।
ਮੰਮੀ ਕੀ ਕਹਿੰਦੀ ਆ? ਨਹੀਂ ਬਣਾਉਣੀ। ਮੈਂ ਤੈਨੂੰ ਕਹਿੰਦੀ ਤੂੰ ਖਾ ਲੈ ਜਲਦੀ ਜਲਦੀ, ਮੈਂ ਬਣਾ ਦਿੰਦੀ ਆ, ਮਿੰਟ 'ਚ ਵਿਹਲੀ ਹੋ ਜਾਊਂਗੀ। ਕਹਿੰਦੀ ਨਹੀਂ ਮੰਮਾ, ਮੈਂ ਬਣਾਊ, ਮੈਂ ਬਣਾਊ। ਆਹ ਦੇਖੋ ਜਾਏ ਪਿਓ ਪੁੱਤ ਖਾ ਰਹੇ ਆ, ਨਾਲ ਸੇਜ਼ਵਾਨ ਚਟਨੀ।
ਮੈਂ ਨਹੀਂ ਖਾਂਦਾ ਸੇਜਵਾਨ।
ਸੈਬੂ ਕਹਿੰਦਾ ਗੁੰਨੂ ਨੇ ਕੀ ਬਣਾਈ ਹੈ? ਮੋਟੀ ਰੋਟੀ ਬਣਾਈ ਹੈ।
Thank you, thank you ਦੋਵਾਂ ਦਾ thank.
ਨਹੀਂ ਮੋਏ ਮੋਏ।
ਮੋਏ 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 ਮੋਏ
ਸੈਬੂ ਨੂੰ ਪੁੱਛਿਆ ਗੁੰਨੂ ਨੇ ਰੋਟੀ ਕਿਵੇਂ ਬਣੀ ਹੈ, ਕਹਿੰਦਾ ਕਿਹਨੇ ਬਣਾਈ ਹੈ ਪਹਿਲਾਂ ਤਾਂ ਹੀ ਦੱਸੋ।
ਮੋਏ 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 ਮੋਏ।
ਮੈਂ ਕੀ ਦੱਸਣਾ, ਲਿਖ।
ਮੇਰਾ
ਮੇਰੇ ਭੈਣ ਦੇ ਵਿਆਹ ਦੇ ਕਾਰਨ 2 ਦਿਨ ਦੀ ਛੁੱਟੀ ਲੈਣ ਬਾਰੇ ਅਧਿਆਪਕ ਨੂੰ ਬਿਨੇ ਪੱਤਰ ਲਿਖਣਾ।
ਨਹੀਂ।
ਗੁੰਨੂ ਨੇ ਬਿਨੇ ਪੱਤਰ, ਪੰਜਾਬੀ ਕਰ ਰਹੀ ਹੈ ਅੱਜ ਗੁੰਨੂ। ਹਮਾਰਾ ਸਟੱਡੀ ਟਾਈਮ ਹੈ ਰਾਤ ਕੇ 9:30 ਹੋ ਗਏ। ਹੁਣ ਤਾਂ ਪੇਪਰਾਂ 'ਚ ਅਸੀਂ ਤੁਹਾਨੂੰ ਪੜ੍ਹਦੇ ਹੀ ਮਿਲਿਆ ਕਰਾਂਗੇ ਸਵੇਰ, ਦੁਪਹਿਰੇ, ਸ਼ਾਮ, ਹਨਾ, ਕਿਉਂਕਿ ਸਾਰਿਆਂ ਦੇ ਚੱਲਣ ਵਾਲੇ ਐਗਜ਼ਾਮ, ਸਾਰੇ ਹੋ ਜਾਣਗੇ ਬਿਜ਼ੀ। ਠੀਕ ਹੈ ਜੀ, ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਮਿਲਦੇ ਹਾਂ ਕੱਲ੍ਹ ਤੁਹਾਨੂੰ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਵਲੌਗ ਪਸੰਦ ਆਉਂਦੇ ਹੋਣਗੇ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ 25K complete ਹੋ ਗਏ ਅੱਜ ਤੇ ਤੁਹਾਨੂੰ ਸਾਰਿਆਂ ਨੂੰ ਉਹਦੇ ਲਈ ਬਹੁਤ ਬਹੁਤ ਵਧਾਈਆਂ।
ਕੰਗ੍ਰੈਚੁਲੇਸ਼ਨਸ।
ਇੱਦਾਂ ਹੀ ਆਪਦਾ ਪਿਆਰ ਤੇ ਸਪੋਰਟ ਬਣਾਈ ਰੱਖਿਓ ਤੇ ਆਪਾਂ ਜਲਦੀ ਜਲਦੀ ਬਹੁਤ ਵੱਡੀ ਫੈਮਿਲੀ ਕਰ ਲੈਣੀ ਆ ਆਪਣੀ ਤੇ ਫਿਰ ਆਪਾਂ ਛਾ ਜਾਣਾ ਦੁਨੀਆ 'ਚ, ਠੀਕ ਹੈ, ਤੁਹਾਡੇ ਸਾਰਿਆਂ ਦੀ ਸਪੋਰਟ ਨਾਲ।
ਮੰਮੀ ਨੀਂਦ ਨਹੀਂ ਆਈ।
ਇੱਦਾਂ ਹੀ ਹੈਲਪ ਕਰਦੇ ਰਹੋ।
ਮੰਮੀ ਨੀਂਦ ਨਹੀਂ ਆਈ ਹੈ।
ਤੇ ਗੁੰਨੂ ਨੂੰ ਆਈ ਆ ਨੀਨੀ। ਚਲੋ ਆਪਾਂ ਐਪਲੀਕੇਸ਼ਨ ਕੰਪਲੀਟ ਕਰਕੇ ਫਿਰ ਆਪਾਂ ਸੌਂਦੇ ਹਾਂ। ਓਕੇ ਜੀ, bye bye, good night. Like, share, comment ਕਰਨਾ ਨਾ ਭੁੱਲਣਾ।
ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਕੱਲ ਮਿਲਾਂਗੇ ਇੱਕ ਹੋਰ ਨਵੇਂ ਵਲੌਗ 'ਚ। Love you all.
ਸਾਹਿਬ ਸਾਡਾ ਸੋ ਚੁੱਕਿਆ ਜੀ। ਸਾਹਿਬ ਗੁੱਡ ਨਾਈਟ ਕਰ ਦਿਓ ਸਾਰਿਆਂ ਨੂੰ। ਸਾਹਿਬ ਵੱਲੋਂ ਸਾਰਿਆਂ ਨੂੰ ਗੁੱਡ ਨਾਈਟ ਜੀ। ਓਕੇ ਜੀ, bye bye, tata, see you, good night, bye.
Good night. Bye.